ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਉਹਨਾਂ ਦੇ ਤਹਿਤ ਹੀ ਗੁਰਦਾਸਪੁਰ ਪੁਲਿਸ ਵੱਲੋਂ ਕਾਫੀ ਲੰਬੇ ਸਮੇਂ ਤੋਂ ਜੋ ਹੈ ਡਰਗ ਦੇ ਅਗੇਂਸਟ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਮੂਹਿੰਮ ਦੇ ਤਹਿਤ ਅੱਜ ਗੁਰਦਾਸਪੁਰ ਦੇ ਵਿੱਚ ਪੂਰੇ ਡਿਸਟ੍ਰਿਕਟ ਦੇ ਲੈਵਲ ਤੇ ਹੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਕਾਫੀ ਸਾਰੇ ਜਿਹੜੇ ਸਾਡੇ ਆਈਡੈਂਟੀਫਾਈਡ ਡਰਗ ਹੌਟਸਪots ਹੈ ਉਹਨਾਂ ਨੂੰ ਲੋਕੇਟ ਕੀਤਾ ਗਿਆ ਹੈ ਤੇ ਉੱਥੇ ਜਿਹੜੇ ਸਮੱਗਲਰਸ ਹੈਗੇ ਜਾਂ ਜਿਹੜੇ ਡਰਗ ਦੇ ਕਾਰੋਬਾਰ ਦੇ ਵਿੱਚ ਸ਼ਾਮਿਲ ਰਹਿੰਦੇ ਹਨ ਉਹਨਾਂ ਤੇ ਕਰਾਤੇ ਰੇਡ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸਰਚ ਆਪਰੇਸ਼ਨ ਦੇ ਵਿੱਚ ਅਸੀਂ ਟੋਟਲ 9 ਲੋਕੇਸ਼ਨਸ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਆਈਡੈਂਟੀਫਾਈ ਕੀਤੀ ਹੈ। ਜਿੱਥੇ 187 ਤੋਂ ਵੱਧ ਜਿਹੜੇ ਆ ਵਕ-ਵਕ ਕਰ ਹੈਗੇ ਜਾਂ ਠਿਕਾਣੇ ਹੈ ਇਹਨਾਂ ਤੇ ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ। ਉਹਦੇ ਤਹਿਤ ਹੀ ਅੱਜ ਇੱਥੇ اسلامਾਬਾਦ ਮੋਹੱਲਾ ਜੋ ਕਿ ਡਰਗ ਦੇ ਲਈ ਕਾਫੀ ਨੋਟੋਰੀਅਸ ਹੈ ਉੱਥੇ ਵੀ ਐਸਪੀ ਹੈੱਡਕ quarters ਤੇ ਡੀਐਸਪੀ ਸਿਟੀ ਐਸਐਚਓ ਸਿਟੀ ਤੇ ਬਾਕੀ ਸਾਰੇ ਆਫਸਰਸ ਤੇ ਜਿਹੜੀ ਸਾਡੀ ਟੀਮਾਂ ਹੈਗੀ ਉਹਨਾਂ ਦੇ ਥਰੂ ਨਾਰਕ ਫੋਰਸ ਦਾ ਡੌਗ ਯੂਜ਼ ਕਰਦੇ ਵਕ-ਵਕ ਤავਦੇ ਚੈਕਿੰਗ ਕੀਤੀ ਜਾ ਰਹੀ ਹੈ ਪਰ ਕੋਈ ਕਾਮਯਾਬੀ ਜਿਆ ਸੁਣੋਈ ਹੈ ਕਾਮਯਾਬੀ ਹਲੇ ਹਾਸਲ ਹੋਈ ਹੈ ਇੱਕ 20 ਗ੍ਰਾਮ ਹੈਰੋਇਨ ਜੜੀ ਰਿਕਵਰ ਹੋਈ ਹੈ ਜੋ ਹਨ ਪਤਾ ਚੱਲੇ ਕਈ ਥਾਵਾਂ ਤੇ ਸਾਨੂੰ ਇਲੀਗਲ ਜਿਹੜੀ ਸ਼ਰਾਬ ਦੀ ਸਟੋਰੇਜ ਕੀਤੀ ਹੁੰਦੀ ਹੈ ਉਹ ਵੀ ਪਤਾ ਚੱਲੇ ਹੈ ਤੋ ਉਹ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਇੱਕ ਵਾਰ ਜਦੋਂ ਸਰਚ ਆਪਰੇਸ਼ਨ ਕੰਪਲੀਟ ਹੋ ਜਾਊਗਾ ਤੋ ਇਸਾ ਇੱਕ ਡਿਟੇਲਡ ਜਿਹੜਾ ਨੋਟ ਵੀ ਅਸੀਂ ਜਾਰੀ ਕਰਾਂਗੇ ਹੋਰ ਵੀ ਕਿੱਧਰ ਚੈਕਿੰਗ ਹੈ ਸਲਾਮਾਬਾਦ ਨੇ ਨਹੀਂ ਮੈਂ ਆਲਰੇਡੀ ਅਵਾਂਖਾ ਵੀ ਚੈਕਿੰਗ ਕਰਕੇ ਆਇਆ ਹਾਂ ਅਵਾਂਖਾ ਐਸ ਵੀ ਸਾਥ ਤੇ ਉੱਥੇ ਡੀ ਐਸ ਪੀ ਵੀ ਵੀ ਆਏ ਉਹਨਾਂ ਦੀ ਟੀਮ ਲੱਗੀ ਹੋਈ ਹੈ ਡੀ ਐਸ ਪੀ ਕਲਾਨੌਰ ਕਲਾਨੌਰ ਦੇ ਏਰੀਆ ਦੇ ਵਿੱਚ ਕਰ ਰਹੇ ਹੈ ਐਸ ਪੀ ਡੀ ਜਿਹੜਾ ਹੈ ਉਹ ਨਾਰੀਵਾਲ ਦੇ ਦੇ ਚੈਕਿੰਗ ਕਰ ਰਹੇ ਹੈ ਇਹ ਵਕਤ-ਵਕਤਾਂ ਤੇ ਇੱਕ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈ ਕਿਉਂਕਿ ਹੌਨ ਸਰਦਿਆ ਦੇ ਦਿਨ ਹੈਗੇ ਇਸ ਟਾਈਮ ਤੇ ਕਾਫੀ ਕੰਪਲੇਨਟ ਹੁੰਦੀ ਹੈ ਕਿ ਧੁੰਦ ਦਾ ਫਾਇਦਾ ਉਠਾ ਕੇ ਕਈ ਸਮਗਲਰ ਜਿਹੜੇ ਹਨ ਉਹ ਸਮਗਲਿੰਗ ਦੇ ਵਿੱਚ ਇਨਵੋਲਵ ਹੁੰਦੇ ਆ। ਤੋਂ ਇਹਨੂੰ ਇਹ ਮੁੱਖ ਰੱਖਦੇ ਹੋਏ ਅਸੀਂ ਅਰਲੀ ਮਾਰਨਿੰਗ ਤੋਂ ਹੀ ਚੈਕਿੰਗ ਕਰਵਾਈ ਹੈ। ਤੇ ਇਹਦੇ ਨਾਲ ਕਾਫੀ ਡੈਟਰੈਂਸ ਵੀ ਇਹਦਾ ਅਸਰ ਹੁੰਦਾ ਹੈ ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ ਕਿ ਉਹ ਬਾਰੀ ਪੁਲਿਸ ਫੋਰਸ ਦੇ ਨਾਲ ਜਦੋਂ ਅਸੀਂ ਚੈਕਿੰਗ ਕਰਦੇ ਹਾਂ ਤੇ ਇੱਕ ਡੈਟਰੈਂਟ ਇਫੈਕਟ ਹੈ ਤੇ ਲੋਕਾਂ ਦੇ ਅੰਦਰ ਕੌਨਫੀਡੈਂਸ ਜਾਂਦਾ ਹੈ। ਸਭ ਨੌਜਵਾਨ ਅਜੇ ਵੀ ਜਿਹੜੇ ਕੁਝ ਲੱਗੇ ਹੋਏ ਆ ਕੀ ਕਹਿਣਾ ਚਾਹੁੰਗੇ ਉਹਨਾਂ ਦੇ ਪੇਰੈਂਟਸ ਨੂੰ ਕੱਲ ਵੀ ਅਸੀਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ ਜਿਹਦੇ ਵਿੱਚ ਕਾਫੀ ਟਵਿੰਜਰ ਕਰਾ ਜਾਂ ਨਸ਼ੇ ਦੀ ਨਸ਼ੀ ਉੱਤੇ ਕਰਾ ਦਿੱਤਾ ਆ ਜਿਹੜਾ ਅੱਜ ਇਹ ਜਿਹੜੀ ਪ੍ਰੋਬਲਮ ਹੈਗੀ ਕਿਉਂਕਿ ਇਹ ਸੋਸਾਇਟੀਲ ਪ੍ਰੋਬਲਮ ਵੀ ਹੈ ਕਿਉਂਕਿ ਇੱਕ ਐਡਿਕਟ ਜਦੋਂ ਐਡਿਕਟ ਬਣ ਜਾਂਦਾ ਹੈ ਉਹ ਰਾਤੋ ਰਾਤ ਵੀ ਐਡਿਕਟ ਨਹੀਂ ਹੋ ਸਕਦਾ ਤੇ ਇਹ ਅਸੀਂ ਦੇਖ ਹੀ ਰਹੇ ਆ ਕਿ ਜਿਹੜੇ ਸਾਡੇ ਦੁਸ਼ਮਨ ਦੇਸ਼ ਹੈਗੇ ਉਹਨਾਂ ਦੇ ਪ੍ਰਤੀ ਉਹਨਾਂ ਦੇ ਜਿਹੜੇ ਮਨਸੂਬੇ ਹੁੰਦੇ ਆ ਕਿ ਸਰਦ 파ਰਉਂ ਡਰੋਨ ਰਾਹੀ ਜਾਂ ਫਿਰ ਵਕ ਵਕ ਤਰੀਕੇ ਦੇ ਨਾਲ ਉਹ ਜਿਹੜੇ ਲੋਕ ਹੈਗੇ ਤੇ ਲੋਕ ਲੋਗ ਹੈ ਉਹਨਾਂ ਨੂੰ ਗੁੰਮਰਾਹ ਕਰਕੇ ਪੈਸੇ ਦਾ ਲਾਲਚ ਦੇ ਕੇ ਜਾਂ ਕੋਈ ਹੋਰ ਲਾਲਚ ਦੇ ਕੇ ਇਸ ਚੀਜ਼ ਦੇ ਵਿੱਚ ਇਨਵੋਲ ਕਰਦੇ ਹੈ ਤੇ ਇਹਦਾ ਜਿਹੜਾ ਖਾਮਿਆਜ਼ਾ ਅਲਟੀਮੇਟਲੀ ਜੋ ਸਾਡਾ ਯੂਥ ਹੈ ਜਾਂ ਫਿਰ ਜੋ ਇਹਦੀ ਚਪੇੜ ਦੇ ਵਿੱਚ ਆ ਰਿਹਾ ਉਹ ਇਹਦਾ ਖਾਮਿਆਜ਼ਾ ਭੁਗਤ ਰਿਹਾ ਹੈ ਤੇ ਸਾਡੀ ਹਾਜੀ ਚੈਕਿੰਗ ਚਲਦੀ ਰਹਣਗੀ ਅੱਜ ਦੁਪਹਿਰ ਤੱਕ ਪੂਰਾ ਜਿਹੜਾ ਹੈ ਪੂਰਾ ਆਪਰੇਸ਼ਨ ਕੰਪਲੀਟ ਕੀਤਾ ਜਾਏਗਾ ਸੇ ਇਹਦੇ ਵਿੱਚ ਅਸੀਂ ਉਹ ਵੀ ਹੈਗਾ ਕਿ ਸਾਨੂੰ ਲਾਸਟ ਇਅਰ ਜਿਹੜਾ ਹੈ ਕਾਫੀ ਜ਼ਿਆਦਾ ਸਫਲਤਾ ਮਿਲੀ ਸੀ ਦਰਅਸਾ ਅਸੀਂ ਆਲਮੋਸਟ 49 ਕਿਲੋਗ੍ਰam ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਸੀ ਉਸ ਤੋਂ ਇਲਾਵਾ ਚਰਸ ਗਾਂਜਾ ਹਫੀਮ ਤੇ ਬਾਕੀ ਜਿਹੜੇ ਕੈਪਸੂਲ ਹੁੰਦੇ ਨੇ ਉਹ ਵੀ ਰਿਕਵਰ ਕੀਤੇ ਸੀ ਜਿਹੜੇ ਸਮਗਲਰ ਹੈ ਉਹਨਾਂ ਦੇ ਅਗੇਂਸਟ ਅਸੀਂ ਫਾਈਨੈਂਸ਼ੀਅਲੀ ਵੀ ਕਾਫੀ ਆਪਣੀ ਐਕਟੀਵਿਟੀ ਵਧਾਈ ਹੈ ਅਕريب 5 ਇੱਧਾ ਦੇ ਸਮਗਲਸ ਹੈ ਜਿਨ੍ਹਾਂ ਦੀ ਅਸੀਂ ਪ੍ਰੋਪਰਟੀ ਜ਼ਬਤ ਕਰਾਈ ਹੈ 1.5 ਕਰੋੜ ਤੋਂ ਵੱਧ ਉਹਨਾਂ ਦੀ ਪ੍ਰੋਪਰਟੀ ਸੀਗੀ ਜੋ ਕਿ ਹੁਣ ਕਬਜ਼ੇ ਸਰਕਾਰ ਦੇ ਕਬਜ਼ੇ ਦੇ ਵਿੱਚ ਹੈਗੀ ਤੇ ਉਹਨੂੰ ਉਹ ਵੇਚ ਨਹੀਂ ਸਕਦੇ ਤੇ ਉਹਦੇ ਥਰੋ ਇਨਕਮ ਨਹੀਂ ਕਮਾ ਸਕਦੇ ਇਸ ਤੋਂ ਇਲਾਵਾ ਅਸੀਂ ਕਈ ਸਾਰੇ ਪਿੱਟ ਦੇ ਵੀ ਕੇਸ ਬਣਾਏ ਹਨ ਜੋ ਪ੍ਰੀਵੈਂਟਿਵ ਡਿਟੈਂਸ਼ਨ ਹੋੰਦੀ ਹੈ ਜਿਹੜਾ ਨੋਨ ਸਮਗਲਰ ਹੈ ਔਰ ਉਹ ਆਪਣੇ ਹਰਕਤਾਂ ਤੋਂ ਬਾਜ਼ ਨਹੀਂ ਆਂਦਾ ਉਹਨਾਂ ਦੇ ਅਸੀਂ ਪ੍ਰੋਪੋਜ਼ਲ ਬਣਾਏ ਹਨ ਜੋ ਕਿ ਹੁਣ ਗਵਰਨਮੈਂਟ ਦੇ ਕੋਲ ਹੈਗੇ ਤੇ ਉਹਦੇ ਦੇ ਵੀ ਜਲਦ ਫੈਸਲਾ ਲੈ ਕੇ ਇਸ ਇਸ ਤਰ੍ਹਾਂ ਦੇ ਜਿਹੜੇ ਅੰਸਰ ਹੈ ਜੋ ਕਿ ਬਾਰ-ਬਾਰ ਕਰਾਈਮ ਕਰਦੇ ਹਨ ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਟੈਨਸ਼ਨ ਦੇ ਵਿੱਚ ਵੀ ਪਾਵਾਂਗੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਜੋ ਬੱਚੇ ਕਰਦੇ ਆ ਜਾਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਪੇਰੈਂਟਸ ਨੂੰ ਇਹ ਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਨਸ਼ਾ ਜਿਹੜਾ ਹੈ ਉਹ ਇੱਕ ਨਾ ਸਿਰਫ ਆਪਣੇ ਉਸ ਪਰਿਵਾਰ ਨੂੰ ਖਰਾਬ ਕਰਦਾ ਹੈ ਉਹ ਇੱਕ ਇਕਨੋਮਿਕ ਮਾਰ ਵੀ ਮਾਰਦਾ ਹੈ ਕਿਉਂਕਿ ਨਸ਼ਾ ਕਰਨ ਦੇ ਲਈ ਪੈਸਾ ਕਾਫੀ ਇੱਕ ਜ਼ਰੂਰਤ ਹੁੰਦੀ ਹੈ ਪੈਸੇ ਦੀ ਜਿਸ ਕਰਕੇ ਬੱਚਾ ਜਿਹੜਾ ਹੈ ਉਹ ਕ੍ਰਿਮੀਨਲ ਬਣ ਜਾਂਦਾ ਹੈ ਤੇ ਕਈ ਜਿਹੇ ਅਸੀਂ ਕੇਸਸ ਦੇਖੇ ਬੜੇ ਸੈਂਸਿਟਿਵ ਕ੍ਰਾਈਮ ਬੜੇ ਹੀ ਦਰਦਨਾਕ ਕ੍ਰਾਈਮ ਬੱਚੇ ਜਿਹੜੇ ਉਹ ਕਰ ਦਿੰਦੇ ਆ ਤੋ ਨਸ਼ੇ ਤੋਂ ਜਿੰਨਾ ਦੂਰ ਰੱਖ ਸਕੀਏ ਅਸੀਂ ਰੱਖ ਉਹ ਰੱਖਣਾ ਚਾਹੀਦਾ ਹੈ ਪੇਰੈਂਟਸ ਨੂੰ ਉਹਨਾਂ ਦੀ ਐਕਟੀਵਿਟੀਜ਼ ਤੇ ਨਜ਼ਰ ਰੱਖਣੀ ਚਾਹੀਦੀ ਹੈ ਤੇ ਕਿਤੇ ਵੀ ਕੋਈ ਅਗਰ ਸ਼ੱਕ ਜਾਂ ਉਹਨਾਂ ਨੂੰ ਡਾਊਟ ਹੁੰਦਾ ਹੈ ਬੱਚੇ ਤੇ ਐਕਟੀਵਿਟੀ ਦੇ ਪ੍ਰਤੀ ਉਹ ਈਵਨ ਪੁਲਿਸ ਨੂੰ ਆ ਕੇ ਦੱਸ ਸਕਦੇ ਆ ਟੀਚਰ ਜਿਹੜੇ ਹਨ ਉਹ ਵੀ ਅਵੇਰਨਸ ਸੱਚਿਆਂ ਤੇ ਐਕਟੀਵਿਟੀਜ਼ ਤੇ ਨਜ਼ਰ ਰੱਖਦੇ ਤੇ ਪੁਲਿਸ ਦਾ ਸਾਥ ਹੈ ਇਸ ਮੂਹਰੇ ਵਿੱਚ ਅਸੀਂ ਡੀ ਐਡਿਕਸ਼ਨ ਦੇ ਵਿੱਚ ਉਹਨਾਂ ਦੀ ਹੈਲਪ ਕਰਾਂਗੇ ਤੇ ਜਿਹੜੇ ਨਸ਼ੇੜੀਆ ਉਹਨਾਂ ਨੂੰ ਅਸੀਂ ਫੜਕੇ ਜਿਹੜੇ ਨਸ਼ੇ ਦਾ ਕਾਰੋਬਾਰ ਕਰ ਉਹਨਾਂ ਨੂੰ ਅਸੀਂ ਫੜਕੇ ਲਏ ਬੋਨੋਗਾ